ਭੈਣੋ, ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਬਹੁਤ ਭਾਰੀ ਗਿਣਤੀ ਚ ਆਈਆਂ ਹੋ। ਆਇਆ ਕਰੋ ਰੈਲੀਆਂ 'ਚ, ਆਇਆ ਕਰੋ ਰਾਜਨੀਤਿਕ ਉਹਨਾਂ ਦੇ ਪ੍ਰੋਗਰਾਮਾਂ 'ਚ ਵੀ ਜਾਇਓ, ਸੁਣ ਲਿਓ ਉਹਨਾਂ ਨੂੰ ਵੀ। ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ। ਤੁਸੀਂ ਵਿੱਚ ਹਿੱਸਾ ਲਓ। ਮੂਹਰੋਂ ਕੌਣ ਹੈ? ਆਸ਼ੂ ਲਾ ਕਰ ਲੋ ਗੱਲ, ਦੱਸੋ ਕੀ ਕਮਾਈ, ਕੁਝ ਬੋਲਾਂ ਜਾਂ ਨਾ ਬੋਲਾਂ, ਹੁਣ ਦੱਸੋ ਕੀ ਬੋਲੀਏ ਹੁਣ? ਜੋ ਲੁੱਟ ਮਚਾਈ ਇੱਥੇ ਹਨਾ, ਤੇ ਜੇਲ੍ਹ 'ਚ ਵੀ ਜਾਇਆ ਆ, ਉਹ ਜ਼ਮਾਨਤ ਕਿਸੇ ਹੋਰ ਕੇਸ 'ਚ ਹੋਈ ਹੈ। ਕਹਿੰਦਾ ਲਓ ਜੀ, ਕਹਿੰਦਾ ਮੇਰੇ ਤੇ ਉਹ ਤਾਂ ਚੱਲੀ ਜਾਂਦਾ ਭਾਈ ਜਿਹੜਾ ਮੇਰੇ ਵਾਲਾ ਹੈ, ਉਹ ਤਾਂ ਕਿਸੇ ਹੋਰ ਕੇਸ 'ਚ ਹੋਈ ਹੈ। ਸੋ ਜਿਹੜੇ ਉਹੀ ਜ਼ਮਾਨਤਾਂ ਤੇ ਨੇ ਉਹਨਾਂ ਦਾ ਕੀ ਕਰਾਂਗੇ, ਜਿਹੜੇ ਪਹਿਲੀ ਲੁੱਟ ਲੁੱਟ ਕੇ ਖਾ ਗਏ। ਔਰ ਲੈਂਗੁਏਜ ਦੇਖੀਏ ਤੁਸੀਂ, ਭਾਸ਼ਾ ਦੇਖੀਏ ਉਸ ਬੰਦੇ ਦੀ, ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀਗਾ। ਚਲੋ ਪ੍ਰਿੰਸੀਪਲ 15 ਮਿੰਟ ਲੇਟ ਹੋ ਗਈ, 10 ਮਿੰਟ ਲੇਟ ਹੋ ਗਈ, ਕਿਤੇ ਜਾਮ ਲੱਗ ਗਿਆ ਹੋਣਾ, ਆ ਲੁਧਿਆਣੇ ਸ਼ਹਿਰ 'ਚ ਜਾਮ ਲੱਗ ਗਿਆ ਹੋਣਾ ਕਿਤੇ, ਸਕੂਲ 'ਚ ਬੈਠਾ ਸੀ, ਪ੍ਰਿੰਸੀਪਲ ਨੇ ਆ ਕੇ ਸਤਿ ਸ਼੍ਰੀ ਅਕਾਲ ਬੁਲਾਈ, ਲੇਡੀ ਹੈ, ਔਰਤਾਂ ਦਾ ਸਨਮਾਨ, ਤੈਨੂੰ ਮੈਂ ਸਸਪੈਂਡ ਕਰ ਦੂੰਗਾ, ਤੂੰ ਹੁਣ ਕਿਉਂ ਆਈ ਹੈ? ਤਾਂ ਇਹ ਕੋਈ ਭਾਸ਼ਾ, ਇਹ ਮੰਤਰੀ ਦੀ ਭਾਸ਼ਾ? ਬਲਕਿ ਉਹਨੂੰ ਕਹਿਣਾ ਚਾਹੀਦਾ ਸੀ, ਪੁੱਛਣਾ ਚਾਹੀਦਾ ਸੀ ਕਿ ਜੀ ਕਿੱਥੇ ਜਾਮ ਲੱਗਿਆ, ਮੈਂ ਉਹ ਜਾਮ ਠੀਕ ਕਰਾਉਂਗਾ, ਬਜਾਏ ਪ੍ਰਿੰਸੀਪਲ ਨੂੰ ਝਿੜਕਣ ਦੇ। ਉਹ ਪ੍ਰਿੰਸੀਪਲ ਇੱਕ ਜਿਹੜੇ ਕੌਮ ਦੇ ਨਿਰਮਾਤਾ ਕਹਿੰਦੇ ਆਪਾਂ ਟੀਚਰਾਂ ਨੂੰ, ਅਸੀਂ ਫਿਨਲੈਂਡ ਭੇਜਦੇ ਹਾਂ ਜੀ, ਅਸੀਂ ਸਿੰਗਾਪੁਰ ਭੇਜਦੇ ਹਾਂ ਜੀ ਉਹਨੂੰ ਟ੍ਰੇਨਿੰਗ ਦੇਣ ਵਾਸਤੇ, ਇਹ ਝਿੜਕਦੇ ਆ ਜੀ। ਮੈਨੂੰ ਪੱਤਰਕਾਰ ਕਹਿੰਦੇ ਜੀ, ਕੀ ਕਹਿਣਾ ਚਾਹੋਗੇ ਅਕਾਲੀ ਦਲ ਬਾਰੇ? ਮੈਂ ਕਿਹਾ ਜਿਨ੍ਹਾਂ ਦੀਆਂ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ, ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਜੀ? ਲੱਤਾਂ ਤਾਂ ਉੱਥੇ ਤੜਵਾਈ ਫਿਰਦੇ ਆ, ਹੁਣ ਪਤਾ ਨਹੀਂ ਮੋਟਾ ਮੋਟਾ ਉਤਰਿਆ ਫਿਰਦਾ। ਇਹ ਤਾਂ ਹਿੱਲੇ ਫਿਰਦੇ ਆ ਜੀ ਥਾਂ ਥਾਂ ਤੋਂ, ਬਸ ਇਹਨਾਂ ਦੇ ਜੈਂਪਰ ਜੁੰਪਰ ਹੱਲ ਗਏ, ਇਹਨਾਂ ਦੇ ਸਪਰਿੰਗ ਪੈਣ ਵਾਲੇ ਨਵੇਂ, ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ। 5 ਸਾਲ ਬਾਅਦ ਆਪੀ ਵਾਰੀ ਆ ਜਾਂਦੀ ਸੀ, ਹੁਣ ਨਹੀਂ ਆਉਂਦੀ ਵਾਰੀ। ਅਰਵਿੰਦ ਕੇਜਰੀਵਾਲ ਆ ਗਿਆ, ਉਹਨੇ ਇੱਕ ਨਵੀਂ ਪਾਰਟੀ ਬਣਾ ਲਈ, ਉਹਨੇ ਇੱਕ ਨਵਾਂ ਆਪਸ਼ਨ ਦੇਤੀ ਲੋਕਾਂ ਨੂੰ, ਤੇ ਨਹੀਂ ਆਉਂਦੀ ਵਾਰੀ, ਤੇ ਹੁਣ ਇਹ ਹਿੱਲੇ ਫਿਰਦੇ ਆ, ਹੁਣ ਇਹ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ। ਤੁਸੀਂ ਦੇਖੋ ਵੀ ਮਾੜਾ ਕੀ ਕਰਤਾ, 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ, ਕੋਈ ਇੱਕ ਪੈਸੇ ਦਾ ਇਲਜ਼ਾਮ ਜਾਂ ਕੋਈ ਘਪਲਾ ਘੁਟਾਲਾ ਕੋਈ ਦੱਸੋ? ਨਹੀਂ। ਕਾਰਨ ਭਗਵੰਤ ਮਾਨ ਨਹੀਂ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ। ਕਾਰਨ ਕੀ? ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆਂ ਪੁੱਤ ਇਹਨਾਂ ਕੁਰਸੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ ਬਸ। ਅਰਵਿੰਦ ਕੇਜਰੀਵਾਲ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ।
ਅਰਵਿੰਦ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾ ਕੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਕਿ ਚੇਅਰਮੈਨ ਬਣੋ, ਮੰਤਰੀ ਬਣੋ, ਐਮਐਲਏ ਬਣੋ, ਮੁੱਖ ਮੰਤਰੀ ਬਣੋ। ਮੇਰੇ ਵਰਗਾ ਮਹਿੰਦਰ ਮਾਸਟਰ ਦਾ ਮੁੰਡਾ ਸੋਚ ਸਕਦਾ ਸੀ ਕਦੇ?